ਸਤਿ ਸ਼੍ਰੀ ਅਕਾਲ ਜੀ, 9PB news channel ਦੇਖ ਰਹੇ ਹੋ। ਅਸੀਂ ਤੁਹਾਡੇ ਨਾਲ ਸਿਵਲ ਹਸਪਤਾਲ ਸਰਕਾਰੀ ਤੋਂ ਲਾਈਵ ਹੋਏ ਹਾਂ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਰਕਾਰੀ ਹਸਪਤਾਲ ਦੀਆਂ। ਤਾਂ ਜੇਕਰ ਤੁਸੀਂ ਵੀ ਇੱਥੇ ਦਵਾਈ ਲੈਣ ਦੇ ਲਈ ਪਹੁੰਚ ਰਹੇ ਹੋ ਤਾਂ ਇਹ ਖਬਰ ਪੂਰੀ ਐਂਡ ਤੱਕ ਦੇਖ ਲਿਓ, ਧਿਆਨ ਨਾਲ ਸੁਣ ਲਿਓ ਜੀ, ਕਿਉਂਕਿ ਜੇਕਰ ਤੁਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਵਾਈ ਲੈਣ ਦੇ ਲਈ ਪਹੁੰਚ ਰਹੇ ਹੋ ਤਾਂ ਤੁਹਾਡੀ ਖੱਜਲ ਖੁਆਰੀ ਅੱਜ ਹੋ ਸਕਦੀ ਹੈ। ਖੱਜਲ ਖੁਆਰੀ ਇਸ ਲਈ ਹੋ ਸਕਦੀ ਹੈ ਕਿਉਂਕਿ ਅੱਜ ਡਾਕਟਰ ਹੜਤਾਲ 'ਤੇ ਨੇ ਅਤੇ ਹਸਪਤਾਲ ਬਿਲਕੁਲ ਖਾਲੀ ਪਿਆ, ਬੰਦ ਹੈ। ਡਾਕਟਰ ਤਾਂ ਬੈਠੇ ਨੇ, ਲੇਕਿਨ ਦੇਖ ਸਕਦੇ ਹੋ ਕਿ ਇਹ ਪਰ ਦਵਾਈ ਵਾਲਾ ਕਾਊਂਟਰ ਜਿੱਥੇ ਦਵਾਈ ਦਿੱਤੀ ਜਾਂਦੀ ਹੈ ਤਾਂ ਬੰਦ ਆ ਬਿਲਕੁਲ। ਅਤੇ ਅੱਜ ਡਾਕਟਰ ਨੇ ਜੋ ਉਹ ਹੜਤਾਲ 'ਤੇ ਨੇ, ਮੰਗਾਂ ਨੂੰ ਲੈ ਕੇ ਜੋ ਹੜਤਾਲ ਕੀਤੀ ਹੋਈ ਹੈ। ਤਾਂ ਅੱਜ ਸਾਰਾ ਦਿਨ OPD ਬੰਦ ਰਹੂਗੀ, ਕੋਈ ਵੀ ਚੈੱਕਅਪ ਆ ਜੋ ਨਹੀਂ ਕੀਤਾ ਜਾਊਗਾ। ਤਾਂ ਦੇਖ ਸਕਦੇ ਹੋ ਕਿ ਬਿਲਕੁਲ ਹਸਪਤਾਲ ਆ ਉਹ ਖਾਲੀ ਪਿਆ ਹੋਇਆ। ਡਾਕਟਰ ਨੇ ਜੋ ਉਹ ਬੈਠੇ ਹੋਏ ਨੇ, ਡਾਕਟਰ ਨੇ ਜੋ ਬੈਠੇ ਹੋਏ ਨੇ, ਲੇਕਿਨ ਜੋ ਚੈੱਕਅਪ ਆ ਉਹ ਨਹੀਂ ਕੀਤਾ ਜਾ ਰਿਹਾ, ਕਿਉਂਕਿ ਮੰਗਾਂ ਸਨ ਸਰਕਾਰ ਤੋਂ ਡਾਕਟਰਾਂ ਦੀਆਂ, ਜਿਸ ਦੇ ਕਾਰਨ ਇਹ ਹੜਤਾਲ ਕੀਤੀ ਗਈ ਸੀ। ਪਹਿਲਾਂ ਇਹ ਹੜਤਾਲ ਆ ਜੋ ਉਹ ਸਵੇਰੇ ਜਦ ਹਸਪੀਟਲ ਖੁੱਲ੍ਹਣ ਦਾ ਟਾਈਮ ਹੁੰਦਾ ਉਸ ਤੋਂ ਲੈ ਕੇ 11 ਵਜੇ ਤੱਕ ਬੰਦ ਕੀਤੀ ਗਈ ਸੀ OPD ਵੀ 11 ਵਜੇ ਤੱਕ ਚੈੱਕਅਪ ਨਹੀਂ ਕੀਤਾ ਜਾਵੇਗਾ। ਤਾਂ ਉਸ ਤੋਂ ਬਾਅਦ ਜਦ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਉਸ ਤੋਂ ਬਾਅਦ ਹੁਣ ਸਾਰਾ ਦਿਨ OPD ਆ ਜੋ ਉਹ ਅੱਜ ਬੰਦ ਰਹੇਗੀ, ਤਾਂ ਚੈੱਕਅਪ ਆ ਜੋ ਨਹੀਂ ਕੀਤਾ ਜਾਵੇਗਾ। ਦੇਖ ਸਕਦੇ ਹੋ ਕਿ ਡਾਕਟਰ ਨੇ ਉਹ ਬੈਠੇ ਹੋਏ ਨੇ, ਕਮਰੇ ਖੁੱਲ੍ਹੇ ਹੋਏ ਨੇ, ਦੇਖ ਸਕਦੇ ਹੋ, ਲੇਕਿਨ ਅੱਜ ਡਾਕਟਰ ਸਾਰਾ ਦਿਨ ਹੜਤਾਲ 'ਤੇ ਰਹਿਣਗੇ। ਜੇਕਰ ਤੁਸੀਂ ਵੀ ਹਸਪਤਾਲ ਦੇ ਵਿੱਚ ਦਵਾਈ ਲੈਣ ਦੇ ਲਈ ਪਹੁੰਚ ਰਹੇ ਹੋ ਤਾਂ ਇਹ ਖਬਰ ਪੂਰੀ ਦੇਖ ਲੈਣਾ, ਕਿਉਂਕਿ ਤੁਹਾਡੀ ਖੱਜਲ ਖੁਆਰੀ ਹੋ ਸਕਦੀ ਹੈ। ਤਾਂ ਇਹ ਹੜਤਾਲ ਹੁਣ ਕਿੰਨਾ ਟਾਈਮ ਚੱਲਦੀ ਆ ਇਹ ਤਾਂ ਸਮਾਂ ਹੀ ਦੱਸੇਗਾ, ਕਿਉਂਕਿ ਜਿੰਨਾ ਟਾਈਮ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਡਾਕਟਰ ਕਹਿੰਦੇ ਉਨਾ ਟਾਈਮ ਅਸੀਂ ਹੜਤਾਲ 'ਤੇ ਰਹਾਂਗੇ। ਹੁਣ OPD ਕਿੰਨਾ ਚਿਰ ਬੰਦ ਰਹਿੰਦੀ ਹੈ ਇਹ ਤਾਂ ਸਮਾਂ ਹੀ ਦੱਸੇਗਾ, ਕਿਉਂਕਿ ਅੱਜ ਦਾ ਦਿਨ ਵੀ ਬੰਦ ਹੋ ਸਕਦਾ, ਕੱਲ੍ਹ ਦਾ ਦਿਨ ਵੀ ਬੰਦ ਹੋਵੇ, ਕਿਉਂਕਿ ਹਜੇ ਮੰਗਾਂ ਜੋ ਨਹੀਂ ਮੰਨੀਆਂ ਗਈਆਂ। ਤਾਂ ਸਰਕਾਰ ਜਦ ਤੱਕ ਮੰਗਾਂ ਮੰਨਦੀ ਹੈ ਉਦੋਂ ਬਾਅਦ ਫਿਰ ਇਹ OPD ਹੈ ਜੋ ਖੋਲ੍ਹੀ ਜਾਵੇਗੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਇਸ ਲਈ ਸਾਂਝੀਆਂ ਕੀਤੀਆਂ ਸੀ ਤਾਂ ਕਿ ਜੇਕਰ ਤੁਸੀਂ ਵੀ ਦਵਾਈ ਲੈਣ ਦੇ ਲਈ ਪਹੁੰਚ ਰਹੇ ਹੋ ਤਾਂ ਇਹ ਤੁਸੀਂ ਖਬਰ ਜ਼ਰੂਰ ਦੇਖ ਲਿਓ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਕਿ ਮੁਕਤਸਰ ਸਾਹਿਬ ਦੇ ਵਿੱਚ ਦੂਰ ਪਿੰਡਾਂ ਦੇ ਵਿੱਚੋਂ ਲੋਕ ਨੇ ਜੋ ਉਹ ਦਵਾਈ ਲੈਣ ਦੇ ਲਈ ਪਹੁੰਚਦੇ ਨੇ, ਤਾਂ ਦੂਰੋਂ ਜਦ ਆਉਂਦੇ ਨੇ ਤਾਂ ਫਿਰ ਚੈੱਕਅਪ ਨਹੀਂ ਹੋਵੇਗਾ ਤਾਂ ਫਿਰ ਜ਼ਰੂਰ ਪਕਾਈ ਜ਼ਰੂਰ ਹੋ ਜਾਵੇਗੀ ਉਹਨਾਂ ਦੀ। ਤੇ ਇਸ ਲਈ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਮੁਕਤਸਰ ਏਰੀਏ ਦੇ ਵਿੱਚੋਂ ਜੋ ਵੀ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚ ਰਿਹਾ ਉਹਨਾਂ ਨੂੰ ਪਤਾ ਲੱਗ ਸਕੇ। ਤਾਂ ਇਹ ਹੜਤਾਲ ਕਿੰਨਾ ਟਾਈਮ ਚੱਲਦੀ ਆ ਇਹ ਸਮਾਂ ਹੀ ਦੱਸੇਗਾ, ਕਦ ਤੱਕ ਮੰਗਾਂ ਮੰਨੀਆਂ ਜਾਂਦੀਆਂ ਨੇ। ਤੇ ਡਾਕਟਰ ਸਾਹਿਬ ਦੇ ਨਾਲ ਵੀ ਗੱਲ ਕਰਦੇ ਹਾਂ, ਇੱਥੋਂ ਦੇ ਡਾਕਟਰਾਂ ਦੇ ਨਾਲ, ਕਦ ਤੱਕ ਇਹ OPD ਹੈ ਜੋ ਬੰਦ ਰੱਖੀ ਜਾਵੇਗੀ ਤੇ ਕੀ ਉਹਨਾਂ ਦੀਆਂ ਮੰਗਾਂ ਨੇ। ਥੋੜ੍ਹੀ ਦੇਰ ਤੱਕ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ, ਉਹ ਵੀ ਤੁਹਾਡੇ ਰੂਬਰੂ ਜੋ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਦਿਓ ਇਜਾਜ਼ਤ।
ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਐਮਰਜੈਂਸੀ ਸੇਵਾਵਾਂ ਨੇ, ਉਹ ਹਸਪਤਾਲ ਦੇ ਵਿੱਚ ਜ਼ਰੂਰ ਚੱਲ ਰਹੀਆਂ ਨੇ। ਐਮਰਜੈਂਸੀ ਚੈੱਕਅਪ ਜੋ ਕੀਤਾ ਜਾ ਰਿਹਾ, ਲੇਕਿਨ ਜਦ ਦੂਜਾ ਰੈਗੂਲਰ ਜੋ ਚੈੱਕਅਪ ਆ, ਉਹ ਨਹੀਂ ਕੀਤਾ ਜਾ ਰਿਹਾ। ਤਾਂ ਬਣੇ ਰਹੋ ਸਾਡੇ ਨਾਲ, ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਪਹਿਲੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।